ਗੱਲੇ ਨਹੀਂ ਕੋਈ ਕਰਦਾ, ਪਰ ਮੈਂ ਆਪਣੇ ਦੀਵਾਨਾਂ ਦੇ ਵਿੱਚ ਸਿੱਖ ਸੰਘਰਸ਼ੀ ਯੋਧੇ ਜਿਹੜੇ ਕੌਮੀ ਪਰਵਾਨੇ ਹੋਏ ਐ, ਉਹਨਾਂ ਦੀ ਗੱਲ ਜ਼ਰੂਰ ਕਰਦਾ ਹੁੰਦਾ, ਕਿਉਂਕਿ ਕੌਮੀ ਪਰਵਾਨਿਆਂ ਦੀ ਗੱਲ ਕਰਨ ਵਾਸਤੇ ਵੱਡੇ ਦਿਲ ਦੀ ਜ਼ਰੂਰਤ ਹੁੰਦੀ ਹੈ।
ਹੁੰਦੀ ਵਾਹ ਵਾਹ।
ਲੱਤਾਂ ਭਾਰ ਝੱਲਦੀਆਂ ਹੋਣੀਆਂ ਚਾਹੀਦੀਆਂ ਬੋਲਣ ਵਾਲੇ ਵਕਤੇ ਦੀਆਂ, ਤਾਂ ਗੱਲ ਹੁੰਦੀ ਹੈ। ਕਈ ਜਗ੍ਹਾ ਅਸੀਂ ਕਹਿ ਦਈਦਾ ਸੰਗਤ ਨੂੰ ਬਈ ਅੱਜ ਅਸੀਂ ਭਾਈ ਬਲਵਿੰਦਰ ਸਿੰਘ ਜਟਾਣਾ, ਜਿਹਨੇ ਐਸ ਵਾਈ ਐਲ ਦਾ ਪਾਣੀ ਰੋਕਿਆ ਸੀ, ਉਸ ਮੁੱਦੇ ਤੇ ਵਿਚਾਰ ਸ਼ੁਰੂ ਕਰ ਦਈਏ। ਸੰਗਤ ਕਈ ਵਾਰੀ ਮੁੱਕਰ ਜਾਂਦੀ, ਬਾਬਾ ਜੀ ਰਹਿਣ ਦਿਓ, ਰਹਿਣ ਦਿਓ, ਇਹ ਨਾ ਕਰਿਓ, ਸਾਡੇ ਫਲਾਣੇ ਲੀਡਰ ਨੇ ਆਣਾ। ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਿਉਂਕਿ ਲੱਤਾਂ ਭਾਰ ਨਹੀਂ ਝੱਲਦੀਆਂ। ਕਈ ਵਾਰੀ ਅਸੀਂ ਕਹਿੰਦੇ ਹਾਂ ਜਿਹਨੇ ਪਿੰਕੀ ਕੈਟ ਮਾਰਿਆ, ਹੁਣ ਸਾਡੇ ਅੱਧਿਆਂ ਨੂੰ ਤਾਂ ਇਹ ਨਹੀਂ ਪਤਾ ਵੀ ਪਿੰਕੀ ਕੈਟ ਕੌਣ ਹੋਇਆ, ਜਿਹਨੇ ਝੂਠੇ ਮੁਕਾਬਲੇ ਬਣਵਾਏ ਸਾਡੇ ਜੁਝਾਰੂਆਂ ਦੇ, ਉਹਦਾ ਗੱਲ ਕਰ ਦਈਏ, ਨਹੀਂ ਨਹੀਂ ਬਾਬਾ ਜੀ ਇਹ ਵੀ ਰਹਿਣ ਦਿਓ। ਕਈ ਵਾਰੀ ਅਸੀਂ ਕਹਿ ਦਈਏ ਵੀ ਬੁੱਚੜ ਕੇ ਪੀ ਐਸ ਗਿੱਲ, ਜਿਹਨੇ ਸਾਡਾ ਮਾਝਾ ਇਲਾਕਾ ਖਤਮ ਕਰ ਦਿੱਤਾ ਪੰਜਾਬ ਦੇ ਵਿੱਚੋਂ, ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਗਿਆਰਾਂ ਸਾਲਾਂ ਦਾ ਜਿਹੜਾ ਤਸ਼ੱਦਦ ਸਾਡੀ ਕੌਮ ਨੇ ਝੱਲਿਆ, ਵੀ ਕਿਵੇਂ ਝੂਠੇ ਮੁਕਾਬਲੇ ਬਣਾਏ, ਜਿਹੜਾ ਇੱਕ ਵਾਰੀ ਪੁਲਿਸ ਦੀ ਜਿਪਸੀ 'ਚ ਬਹਿ ਜਾਂਦਾ ਸੀ ਮੁੜ ਕੇ ਉਹ ਘਰੇ ਨਹੀਂ ਸੀ ਆਉਂਦਾ। ਰਾਜਸਥਾਨ ਵਾਲੇ ਵੀ ਕਹਿਣ ਲੱਗ ਗਏ ਸੀ, ਕਹਿੰਦੇ ਵੀ ਤੁਹਾਡੇ ਪੰਜਾਬ ਦੀਆਂ ਨਹਿਰਾਂ ਲਾਸ਼ਾਂ ਨਾਲ ਭਰ ਭਰ ਕੇ ਆਉਂਦੀਆਂ, ਇਹ ਗੱਲ ਕੀ ਹੋ ਗਈ ਹੈ? ਕਿਉਂਕਿ ਝੂਠੇ ਮੁਕੱਦਮੇ ਬਣਾ ਕੇ, ਮੁਕਾਬਲੇ ਬਣਾ ਕੇ ਫਿਰ ਨਹਿਰਾਂ ਦੇ ਵਿੱਚ ਸੁੱਟ ਦਿੱਤੇ ਜਾਂਦੇ ਸੀ। ਇਹ ਗੱਲਾਂ ਕਰਨ ਵਾਸਤੇ ਲੱਤਾਂ ਭਾਰ ਝੱਲਦੀਆਂ ਹੋਣੀਆਂ ਚਾਹੀਦੀਆਂ। ਪਰ ਮੈਂ ਫੇਰ ਕਦੇ ਮੌਕਾ ਮਿਲਿਆ, ਜਿਹਨੇ ਬੀਟੀ ਮਾਰਿਆ, ਬੀਟੀ ਕੌਣ ਹੋਇਆ? ਗੁਰੂ ਕੇ ਬਾਗ ਦਾ ਸਿੰਘਾਂ ਨੇ ਬਦਲਾ ਲਿਆ। ਲੰਬੇ ਇਤਿਹਾਸ ਹੈ। ਪਹਿਲੀ ਗੱਲ ਤਾਂ ਸਾਡੇ ਪ੍ਰਚਾਰਕ ਇਹਨਾਂ ਨੂੰ ਪੜ੍ਹਦੇ ਹੀ ਨਹੀਂ ਹੈ, ਕਿਉਂਕਿ ਸੁਣਾਉਣ ਵਾਸਤੇ ਪੜ੍ਹਨਾ ਪੈਣਾ। ਅਸੀਂ ਚਾਹੁੰਦੇ ਵੀ ਪੜ੍ਹੀਏ ਨਾ, ਬਸ ਐਦੀ ਪੈਸਾ ਬਣ ਜੇ। ਅਸੀਂ ਭੇਟਾ ਭਾਈ ਤਾਂ ਮੰਗਦੇ ਹਾਂ, ਸਾਡੀ ਮਿਹਨਤ ਹੈ, ਅਸੀਂ ਪੜ੍ਹਦੇ ਹਾਂ, ਅਸੀਂ ਤਾਂ ਪਰਿਵਾਰ ਨੂੰ ਕਹਿੰਦੇ ਹਾਂ ਵੀ ਸਾਡੀ ਭਾਈ ਇੰਨੀ ਭੇਟਾ ਹੈ, ਕਿਉਂਕਿ ਮੇਰੀ ਉਹ 'ਚ ਮਿਹਨਤ ਹੈ ਮੇਰੀ। ਅਸੀਂ ਆਪਣੇ ਸਮੇਂ ਦੀ, ਕਈ ਕਹਿੰਦੇ ਬਾਬਾ ਜੀ ਕੀਰਤਨ ਮੁੱਲ ਵੇਚਦਾ, ਕੀਰਤਨ ਨਹੀਂ ਮੁੱਲ ਵੇਚਿਆ, ਅਸੀਂ ਆਪਣੇ ਸਮੇਂ ਦੀ ਕੀਮਤ ਮੰਗਦੇ ਹਾਂ। ਕੀਰਤਨ ਦੀ ਕੋਈ ਕੀਮਤ ਨਹੀਂ ਹੈ, ਉਹਦੀ ਤਾਂ ਕੋਈ ਕੋਈ ਕੀਮਤ ਦੇ ਹੀ ਨਹੀਂ ਸਕਦਾ ਕੀਰਤਨ ਦੀ, ਨਾ ਅਸੀਂ ਮੰਗ ਸਕਦੇ ਨਾ ਕੋਈ ਦੇ ਸਕਦਾ। ਅਖੰਡ ਪਾਠ ਸਾਹਿਬ ਕਰਾਉਂਦੇ ਆ ਆਪਾਂ, ਬਾਬਾ ਜੀ ਮੁੱਲ ਵੇਚਤਾ ਗੁਰੂ ਗ੍ਰੰਥ ਸਾਹਿਬ? ਨਹੀਂ, ਮੁੱਲ ਨਹੀਂ ਵੇਚਿਆ, ਬਾਣੀ ਦੀ ਕੋਈ ਕੀਮਤ ਨਹੀਂ ਹੈ, ਸਾਡੇ ਸਮੇਂ ਦੀ ਕੀਮਤ ਹੈ। ਸੋ ਸਰਦਾਰ।